ਦੇਖੋ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾ ਵੜਿੰਗੀ ਵੱਲੋਂ ਇਹ ਸੀਗੀ ਕਾਲ ਕਿ ਅਸੀਂ ਜਿਹੜਾ ਤਰਨਾ ਦਈਏ ਕਿਉਂਕਿ ਪੈਟਰੋਲ ਤੇ ਡੀਜ਼ਲ ਦੀ ਇਹਨਾਂ ਨੇ ਕੀਮਤਾਂ ਵਧਾਈਆਂ ਲਗਭਗ ਡੀਜ਼ਲ ਲੇਕਰ ਪਿਆ ਵੈਟ ਵਧਾਇਆ ਔਰ ਪੈਟਰੋਲ 60 ਪੈਸੇ ਵਧਾਇਆ ਔਰ ਜਿਦੇ ਨਾਲ ਸਾਡੀ ਗਵਰਨਮੈਂਟ ਨੇ 7 ਕਿਲੋਵਾਟ ਤੱਕ ਜਿਹੜੀ 3 ਰੁਪਏ ਦੀ ਰਿਲੈਕਸੇਸ਼ਨ ਦਿੱਤੀ ਸੀ ਉਹ ਇਹਨਾਂ ਨੇ ਫੇਰ ਤੋਪਤੀ ਆ ਉਹਦੇ ਨਾਲ ਜਿਹੜੇ ਆਮ ਮਡੌਕਰ ਫੈਮਲੀਜ਼ ਨੇ ਉਹਨਾਂ ਤੇ ਬਹੁਤ ਵੱਡਾ ਬੋਝ ਪਾਇਆ ਸੋ ਜਿਹੜੇ ਲਗਾਤਾਰ ਜਿਹੜੀ ਝਾੜੂ ਵਾਲੀ ਸਰਕਾਰ ਕਹਿੰਦੀ ਵੀ ਸਾਡਾ ਖਜ਼ਾਨਾ ਭਰਿਆ ਪਿਆ ਗੱਲ ਹੀ ਕੋਈ ਨਹੀਂ ਨਾ ਬੀਬੀਆਂ ਨੂੰ 1000 ਰੁਪਏ ਦਿੱਤਾ ਨਾ ਤਨਖਾਹਾਂ ਦਿੱਤੀਆਂ ਜਾ ਰਹੀਆਂ ਨਾ ਆ ਨਾ ਜੇ ਇੰਨਾ ਪੈਸਾ ਹੋਏ ਤੇ ਫਿਰ ਡੀਜ਼ਲ ਪੈਟਰੋਲ ਵਧਾਉਂਦੀ ਕਿ ਲੋੜਾ ਕਿਸਾਨ ਤੇ ਅੱਗੇ ਮਰੇ ਪਏ ਆ ਕਿਸਾਨ ਤੇ ਅੱਗੇ ਕਿਸੇ ਵਿਚਾਰੇ ਬਾਰਡਰਾਂ ਤੇ ਬੈਠੇ ਕਦੀ ਕਿਤੇ ਬੈਠੇ ਆ ਸੋ ਜਿੱਥੇ ਅੱਜ ਇਹ ਮੈਮੋਰੰਡਮ ਦੇਣ ਆਏ ਆ ਉੱਥੇ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਆ 9 ਤਰੀਕ ਜਿਹੜੀ ਆ ਰਹੀ ਅੱਜ 6 ਆ ਦਿਨ ਰਹਿ ਗਏ ਨੇ 2 9 ਤਰੀਕ ਨੂੰ ਪੂਰੇ ਪੰਜਾਬ ਦੇ ਸਰਕਾਰੀ ਡਾਕਟਰ ਹੜਤਾਲ ਤੇ ਚੱਲ ਰਹੇ ਆ ਔਰ ਮੈਂ ਵਿਧਾਨ ਸਭਾ 'ਚ ਸਮਾਂ ਮੰਗਿਆ ਇਸ ਗੱਲ ਤੇ ਮੈਨੂੰ ਸਮਾਂ ਨਹੀਂ ਮਿਲਿਆ ਔਰ ਇਹ ਟੋਟਲ ਜਿਹੜੀ ਆ ਆਪੀ ਡੀਜ਼ ਔਰ ਸਾਰਾ ਜਿਹੜਾ ਕੰਮ ਬੰਦ ਹੋਣ ਜਾ ਰਿਹਾ ਬਹੁਤ ਵੱਡੀ ਚਿੰਤਾ ਦੀ ਗੱਲ ਆ ਔਰ ਮੈਨੂੰ ਇੱਥੋਂ ਤੱਕ ਵੀ ਪਤਾ ਲੱਗਿਆ ਕਿ ਇਹਨਾਂ ਦੀ ਪਰਸੋਂ ਚੌਥਾ ਮਨਿਸਟਰ ਬਲਸਦਾ ਆਪਣੇ ਬਲਬੀਤ ਸਿੰਘ ਦੇ ਨਾਲ ਮੀਟਿੰਗ ਵੀ ਹੋਈ ਆ ਔਰ ਸਰਕਾਰ ਨਾਲ ਵੀ ਮੀਟਿੰਗ ਹੋਈ ਆ ਨਾ ਸਾਰੇ ਡਾਕਟਰਸ ਦੀ ਔਰ ਉਹ ਵੀ ਨੌਂ ਨੌ ਹੜਤਾਲ ਤੇ ਜਾ ਰਿਹਾ ਕਿਸੇ ਬੰਨੇ ਗੱਲ ਨਹੀਂ ਰਗਲੀ ਤੇ ਜੇ ਜਿਹੜੇ ਡਾਕਟਰਾਂ ਦੀ ਜੈਂ ਮੈਂ ਦੇਖਿਆ ਉਹਨਾਂ ਦੀਆਂ ਡਿਮਾਂਡਸ ਬੜੀਆਂ ਜੈਨੂਅਰ ਨੇ ਔਰ ਉਹਦੇ ਤੇ ਕਾਫੀ ਡਿਮਾਂਡਸ ਦੇ ਉੱਤੇ ਫੁੱਲਫਿਲ ਕੀਤੀਆਂ ਜਾ ਸਕਦੀਆਂ ਬਟ ਇਹ ਜਿਹੜੀ ਗਵਰਨਮੈਂਟ ਹੈ ਸੰਜੀਦਗੀ ਦੇ ਨਾਲ ਵਿਚਾਰ ਹੀ ਕਿਸੇ ਚੀਜ਼ ਨੂੰ ਨਹੀਂ ਰਹੀ ਐਂ ਕਰ ਰਹੀ ਹੈ ਕਿ ਜਿਵੇਂ 5 ਸਾਲ ਇੰਜੋਏ ਕਰਨ ਲਈ ਆਏ। ਹਾਂਜੀ ਮੰਗ ਤਾਂ ਦੇਆ ਤੁਹਾਡਾ ਮੰਗ ਤਾਂ ਨਹੀਂ ਫਿਰ ਧਰਨਾ ਮਾਰਨਾ ਵੀ ਡੀ ਸਾਹਿਬ। ਵੇਖੋ ਅਸੀਂ ਥੱਲੇ ਦੇ ਵੇਟ ਕਰ ਰਹੇ ਸੀ ਡੀ ਸਾਹਿਬ ਕਹਿੰਦੇ ਕਿ ਮੈਂ ਵੀ ਸੀ ਚ ਆ ਤੇ ਵੀ ਕੈਨ ਅੰਡਰਸਟੈਂਡ ਹੈ ਸੀਗਾ ਕੋਈ ਨਹੀਂ ਏਡੀ ਸੀ ਚੈਨਲ ਆ ਜਨ। ਜਦੋਂ ਏਡੀ ਸੀ ਚੈਨਲ ਤੋਂ ਅਸੀਂ 10 ਮਿੰਟ ਦੇਖਾਉਂਦੇ ਮੈਂ ਵੀ ਵੀ ਸੀ ਚ ਆ ਕਿਉਂਕਿ ਸਰਕਾਰ ਐਕਚੁਅਲ ਆਪਸਾਂ ਦਾ ਕਸੂਰ ਨਹੀਂ ਆ ਵਾਕੇ ਵੀ ਸੀ ਚ ਹੋਣਾ। ਵੀ ਸੀ ਚੱਲਦੀ ਬੜ ਤੁਸੀਂ ਜੇ ਰਾਤ ਨੂੰ ਫੋਨ ਕਰ ਲਓ ਤੁਸੀਂ ਪੱਤਰਕਾਰ ਹੋ ਤੁਹਾਨੂੰ ਵੀ ਅਫਸਰਾਂ ਤੋਂ ਇਹੋ ਜਵਾਬ ਮਿਲੂ ਵੀਸੀ ਚ ਕਿਉਂਕਿ ਮਸ਼ਹੂਰੀਆਂ ਦੀ ਸਰਕਾਰ ਸਰਕਾਰ ਮਸ਼ਹੂਰੀਆਂ ਤੇ ਅਫਸਰ ਸੇਵੀਆਂ ਤੇ ਤੇ ਥੱਲੇ ਕੀ ਹੋ ਰਿਹਾ ਉਹ ਤੇ ਫਿਰ ਸਾਡੇ ਅਰਗੇ ਨੂੰ ਆ ਕੇ ਰੌਲਾ ਪਾ ਕੇ ਦਤਣਾ ਪੈਣਾ ਨਾ ਉਹ ਲੱਭਣਾ ਕਿੱਥੋਂ ਅਸੀਂ ਆ ਕੇ ਅੱਜ ਜਗਾਉਣ ਦੀ ਕੋਸ਼ਿਸ਼ ਕੀਤੀ ਆ ਵੀ ਯਾਰ ਲੋਕ ਮਰ ਰਹੇ ਆ ਲੋਕਾਂ ਦੇ ਉੱਤੇ ਤੁਸੀਂ ਮਹਿੰਗਾਈ ਹੋਰ ਬਤਾਈ ਜਾ ਰਹੇ ਹੋ ਤਾਂ ਸੋ ਇਸ ਕਰਕੇ ਇਹ ਮਸ਼ਹੂਰੀਆਂ ਵਾਲੀ ਸਰਕਾਰ ਤੇ ਵੀਸੀਆਂ ਵਾਲੇ ਅਫਸਰ ਇਹ ਸਰਕਾਰ ਨੂੰ ਬਾਝ ਲੈਣਾ ਹੀ ਤਰਨੇ ਨੂੰ ਆਬਵੀਅਸਲੀ ਫਿਰ ਆਉਣਾ ਹੀ ਪੈਣਾ ਸੀਗਾ ਅਸੀਂ ਵੀ ਫਿਰ ਮੌਜੂਦਾ ਐਮਐਲਏ ਆ ਤ੍ਰਿਪਤ ਰਜਿੰਦਰ ਸਿੰਘ ਬਾਜ ਮੌਜੂ ਅ ਸੋਇਸ਼ ਕਰਕੇ ਸਾਰੀ ਦੁਨੀਆ ਆਈ ਆ ਤੇ ਇਹ ਤੇ ਇੱਕ ਲੋਕਤੰਤਰੀ ਸਾਡਾ ਰਾਈਟ ਆ ਡੀ ਸਾਹਿਬ ਨੇ ਆ ਕੇ ਮੈਨਾਂ ਦਾ ਤਨਹਾਨ ਕਰਤਾ ਕਿ ਆ ਕੇ ਉਹਨਾਂ ਨੇ ਸਾਡਾ ਮੈਂਬਰਿੰਡ ਲਿਆ